ਸ਼ੀਤਲ ਦਾ ਤੁਹਾਨੂੰ ਪਤਾ ਹੀ ਹੈ ਕਿ ਪਾਰਟੀ ਚੇਂਜ ਕਰਨ ਦਾ ਫਰਕ ਪਿਆ ਹੈਗਾ।
ਮਹਿੰਗਾਈ ਇੰਨੀ ਕਰੀ ਜਾਂਦੇ, ਵੋਟਾਂ ਕੀ ਪਾਈਏ ਕਿਸੇ ਨੂੰ?
sheetal angural ਦਾ ਕਿਵੇਂ ਦੇਖਦੇ ਹੋ?
ਠੀਕ ਆ, ਉਹ ਤਾਂ ਹੁਣ ਮਤਲਬ ਵੀ ਗਾਂਹ ਕੰਮ ਕਰਨਗੇ ਲੋਕਾਂ ਦੇ ਤਾਂ ਹੀ ਹੈ ਨਾ।
ਭਾਜੀ, ਸਾਨੂੰ ਤੇ ਸੱਠ ਸਾਲ ਹੋ ਗਿਆ ਦੇਖਦੇ ਆ, ਜਿਹੜੀ ਮਰਜ਼ੀ ਸਰਕਾਰ ਆਏ ਤੇ ਮਿਹਨਤ ਕਰਕੇ ਰੋਟੀ ਖਾਣੀ ਆ, ਸਾਨੂੰ ਕੋਈ ਸਰਕਾਰਾਂ ਦਾ ਫਾਇਦਾ ਨਹੀਂ ਹੈ।
ਭਾਜੀ, ਇਲੈਕਸ਼ਨ ਆ ਰਿਹਾ, ਕੌਣ ਜਿੱਤ ਸਕਦਾ ਵਾ, sheetal angural ਜਾਂ mohinder bhagat ਜਾਂ ਕਾਂਗਰਸ?
ਦੇਖੋ, mohinder bhagat.
mohinder bhagat. sheetal angural ਜੀ ਨੇ ਕੰਮ ਨਹੀਂ ਕੀਤੇ?
ਪਤਾ ਨਹੀਂ ਭਾਜੀ।
ਹਾਂਜੀ, sheetal angural ਦਾ ਕਿਵੇਂ ਦੇਖਦੇ ਹੋ?
ਸ਼ੀਤਲ ਸਰ ਇੱਥੇ ਆਇਆ ਤੇ ਹੈ ਨਹੀਂ ਕਦੀ, ਦੋ ਢਾਈ ਸਾਲ ਹੋ ਗਏ ਆ, ਵੜਿਆ ਤੇ ਹੈ ਨਹੀਂ ਕੈਂਪ ਦੇ ਵਿੱਚ। ਬਾਕੀ ਦੇਖੋ ਅੱਗੋਂ।
ਕਿਵੇਂ ਦੇਖਦੇ ਹੋ, mohinder bhagat ਜਿੱਤ ਸਕਦੇ?
ਨਹੀਂ ਜੀ, sheetal angural.
Jalandhar west area ਦੇ ਵਿੱਚ ਖੜੇ ਆ ਕਿ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਸਰਵੇ ਕਰ ਰਹੇ ਆ ਕਿ ਜਿੱਦਾਂ ਜਿੱਦਾਂ ਇਲੈਕਸ਼ਨ ਨੂੰ ਲੈ ਕੇ ਮਾਹੌਲ ਹੋਰ ਜ਼ਿਆਦਾ ਭਖਦਾ, ਉਸੇ ਨੂੰ ਲੈ ਕੇ ਗੱਲਬਾਤ ਕਰ ਰਹੇ ਆ ਅਸੀਂ। ਤੇ ਸਤਿ ਸ਼੍ਰੀ ਅਕਾਲ ਭਾਜੀ। ਭਾਈ, ਇਲੈਕਸ਼ਨ ਆ ਰਿਹਾ, ਕਿਹੜਾ ਕੈਂਡੀਡੇਟ ਜਿਹੜਾ ਮੋਰਚਾ ਮਾਰ ਸਕਦਾ?
ਭਾਈ, ਕਹਿਣੇ ਦਾ ਕੁਝ ਨਹੀਂ ਕਹਿ ਸਕਦੇ, ਓਪਨ ਹੈਗਾ ਇਸ ਵੇਲੇ।
sheetal angural ਦਾ ਕਿਵੇਂ ਦੇਖਦੇ ਹੋ?
ਸ਼ੀਤਲ ਦਾ ਤੁਹਾਨੂੰ ਪਤਾ ਹੀ ਹੈ ਕਿ ਪਾਰਟੀ ਚੇਂਜ ਕਰਨ ਦਾ ਫਰਕ ਪਿਆ ਹੈਗਾ।
ਤੇ ਦੋ ਢਾਈ ਸਾਲ ਜਿਹੜੇ ਉਹਨਾਂ ਨੇ ਕੱਢੇ ਆ, ਤੁਹਾਨੂੰ ਲੱਗਦਾ ਕੰਮ ਕੀਤੇ ਵਧੀਆ? ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮਹਿੰਗਾਈ ਇੰਨੀ ਕਰੀ ਜਾਂਦੇ, ਵੋਟਾਂ ਕੀ ਪਾਈਏ ਕਿਸੇ ਨੂੰ?
sheetal angural ਦਾ ਕਿਵੇਂ ਦੇਖਦੇ ਹੋ?
ਠੀਕ ਆ, ਉਹ ਤਾਂ ਹੁਣ ਮਤਲਬ ਵੀ ਗਾਂਹ ਕੰਮ ਕਰਨਗੇ ਲੋਕਾਂ ਦੇ ਤਾਂ ਹੀ ਹੈ ਨਾ।
ਇਹ ਪਹਿਲਾਂ ਦੋ ਢਾਈ ਸਾਲ ਕੰਮ ਕੀਤੇ ਉਹਨਾਂ ਨੇ?
ਹਾਂ, ਕੀਤੇ, ਅੱਗੇ ਤੇ ਕੀਤੇ, ਹੁਣ ਮਤਲਬ ਕਰਨਗੇ ਤੇ ਤਾਂ ਹੀ ਹੈ ਨਾ ਗਾਂਹ।
mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਤੇ ਹੁਣ ਆਹੋ, ਉਹ ਤੇ ਕਦੀ ਕਿਸੇ ਨਾਲ ਤੇ ਕਦੀ ਕਿਸੇ ਨਾਲ ਬਦਲਦੇ ਆ।
ਆਮ ਆਦਮੀ ਪਾਰਟੀ। ਤੇ sheetal angural ਦੇ ਬੀਜੇਪੀ ਚਲ ਗਏ, ਹੁਣ ਆਮ ਆਦਮੀ ਸੀ ਪਹਿਲਾਂ।
ਹਾਂ, ਅੱਗੇ ਝਾੜੂ ਵਾਲੇ ਨਾਲ ਹੀ ਤੇ ਹੁਣ ਫੇਰ ਫੁੱਲ ਵਾਲੇ ਨਾਲ ਹੋ ਗਏ ਹਰੇ।
ਤੇ ਹੋਰ ਪਾਪਾ ਜੀ ਖੜੇ, ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਇਲੈਕਸ਼ਨ ਆ ਰਿਹਾ, ਕਿਹੜਾ ਕੈਂਡੀਡੇਟ ਜਿੱਤ ਸਕਦਾ, sheetal angural, ਭਗਤ?
ਭਾਜੀ, ਸਾਨੂੰ ਤੇ ਸੱਠ ਸਾਲ ਹੋ ਗਿਆ ਦੇਖਦੇ ਆ, ਜਿਹੜੀ ਮਰਜ਼ੀ ਸਰਕਾਰ ਆਏ ਤੇ ਮਿਹਨਤ ਕਰਕੇ ਰੋਟੀ ਖਾਣੀ ਆ, ਸਾਨੂੰ ਕੋਈ ਸਰਕਾਰਾਂ ਦਾ ਫਾਇਦਾ ਨਹੀਂ ਹੈ। ਕੋਈ ਜਿਹੜਾ ਮਰਜ਼ੀ, ਸਾਨੂੰ ਕੋਈ ਸਰਕਾਰ ਦੀ ਸਹੂਲਤ ਨਹੀਂ ਆਈ।
ਨਸ਼ੇ ਬੰਦ ਹੋਏ ਆ ਵੈਸਟ ਦੇ ਵਿੱਚ?
ਨਹੀਂ ਜੀ ਨਹੀਂ, ਕੁਛ ਨਹੀਂ ਆਇਆ।
sheetal angural ਨੇ ਦੋ ਢਾਈ ਸਾਲ ਜਿਹੜੇ ਪਹਿਲਾਂ ਵਿਧਾਇਕ ਸੀਗੇ, ਤੁਹਾਨੂੰ ਲੱਗਦਾ ਉਹਨਾਂ ਨੇ ਕੰਮ ਕੀਤੇ ਕੋਈ?
ਕੀਤੇ ਆ, ਪਰ ਕੁਛ ਨਾ ਕੁਛ ਕੀਤੇ ਆ, ਪਰ ਹੁਣ ਅੱਗੋਂ ਦੇਖੋ ਕੀ ਕਰਦੇ ਆ।
ਭਾਜੀ, ਹੋਰ ਵੀ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਲੋਕਾਂ ਦਾ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ। ਇਲੈਕਸ਼ਨ ਆ ਰਿਹਾ, ਕਿਹੜਾ ਕੈਂਡੀਡੇਟ ਜਿੱਤ ਸਕਦਾ, sheetal angural ਜਾਂ mohinder bhagat? ਹਾਂਜੀ, sheetal angural ਦੋ ਢਾਈ ਸਾਲ ਕੰਮ ਵਧੀਆ ਕੀਤੇ ਉਹਨਾਂ ਨੇ।
sheetal angural.
ਹੋਰ ਵੀ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਇਲੈਕਸ਼ਨ ਆ ਰਿਹਾ, ਕਿਹੜਾ ਕੈਂਡੀਡੇਟ ਜਿੱਤ ਸਕਦਾ, sheetal angural ਜਾਂ ਭਗਤ?
ਮੈਂ ਕੁਛ ਨਹੀਂ ਕਹਿ ਸਕਦੀ ਭਰਾ।
ਭਾਈ ਹੁਣੀ ਖੜੇ। ਸਤਿ ਸ਼੍ਰੀ ਅਕਾਲ। ਇਲੈਕਸ਼ਨ ਆ ਰਿਹਾ ਦੁਬਾਰਾ, ਕੌਣ ਜਿੱਤ ਸਕਦਾ, sheetal angural ਜਾਂ mohinder bhagat?
sheetal angural.
ਦੋ ਢਾਈ ਸਾਲ ਕੰਮ ਵਧੀਆ ਕੀਤੇ ਉਹਨਾਂ ਨੇ?
ਵਧੀਆ ਕੀਤਾ ਬਾਈ।
ਆਮ ਆਦਮੀ ਛੱਡ ਕੇ ਬੀਜੇਪੀ ਜੁਆਇਨ ਕੀਤੀ ਉਹਨਾਂ ਨੇ, ਕਿਵੇਂ ਕਿਵੇਂ ਦੇਖਦੇ ਹੋ?
ਉਹ ਵਧੀਆ ਪਾਰਟੀ, ਉੱਪਰਲੀ ਬਹੁਤ ਸਟਰੋਂਗ ਪਾਰਟੀ ਹੈ, ਕੰਮ ਕਰਾਉਂਦੀ ਹੈ।
ਇਸ ਵਾਰ ਮੋਰਚਾ ਮਾਰੂਗੇ ਫਿਰ?
ਮਾਰੂਗੀ ਜੀ।
ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਭਾਈ, ਇਲੈਕਸ਼ਨ ਆ ਰਿਹਾ, ਕੌਣ ਮੋਰਚਾ ਮਾਰ ਸਕਦਾ, sheetal angural ਜਾਂ mohinder bhagat ਜਾਂ ਕਾਂਗਰਸ?
ਭਾਈ sheetal angural ਤੇ ਜੀ, sheetal angural.
ਦੋ ਢਾਈ ਸਾਲ ਵਧੀਆ ਕੰਮ ਕੀਤਾ ਨਾ?
ਹਾਂਜੀ ਹਾਂਜੀ ਭਾਜੀ, ਠੀਕ ਠੀਕ ਹੈ।
ਹੋਰ ਵੀ ਭੈਣ ਜੀ ਹੁਣੀ ਖੜੇ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਇਲੈਕਸ਼ਨ ਆ ਰਿਹਾ, ਕੌਣ ਜਿੱਤ ਸਕਦਾ ਵਾ, sheetal angural ਜਾਂ mohinder bhagat ਜਾਂ ਕਾਂਗਰਸ?
ਦੇਖੋ mohinder bhagat.
mohinder bhagat. sheetal angural ਨੇ ਕੰਮ ਨਹੀਂ ਕੀਤੇ?
ਪਤਾ ਨਹੀਂ ਭਾਜੀ।
ਹਾਂਜੀ, ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਭਾਜੀ ਹੁਣੀ ਬੈਠੇ ਆ, ਭਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਨਮਸਤੇ ਸਰ।
ਭਾਈ, ਇਲੈਕਸ਼ਨ ਆ ਰਿਹਾ, ਕੌਣ ਜਿੱਤ ਸਕਦਾ ਇਸ ਵਾਰੀ?
ਸਰ, ਪੰਜਾ ਹੀ ਜਿੱਤੇਗਾ ਜੀ ਐਤਕੀ ਫੇਰ। ਕਾਂਗਰਸ ਨੂੰ ਵੋਟ ਪਾਵਾਂਗੇ। ਐਤਕੀ ਵੀ ਵੋਟ ਪਾਈ ਸੀ ਕਾਂਗਰਸ ਨੂੰ, ਅੱਗੇ ਫੇਰ ਵੋਟ ਪਾਵਾਂਗੇ।
sheetal angural ਦਾ ਕਿਵੇਂ ਦੇਖਦੇ ਹੋ?
ਸ਼ੀਤਲ ਸਰ ਇੱਥੇ ਆਇਆ ਤੇ ਹੈ ਨਹੀਂ ਕਦੀ, ਦੋ ਢਾਈ ਸਾਲ ਹੋ ਗਏ ਆ, ਵੜਿਆ ਤੇ ਹੈ ਨਹੀਂ ਕੈਂਪ ਦੇ ਵਿੱਚ। ਬਾਕੀ ਦੇਖੋ ਅੱਗੋਂ।
mohinder bhagat ਕਿਵੇਂ ਦੇਖਦੇ ਹੋ?
mohinder bhagat ਵੀ ਐਵੇਂ ਹੀ ਆ ਸਰ, ਅਸੀਂ ਉਹਨੂੰ ਹੀ ਪਾਵਾਂਗੇ ਵੋਟ, ਪੰਜੇ ਨੂੰ, ਕਾਂਗਰਸ ਨੂੰ।
ਤੇ ਲੋਕਾਂ ਦਾ ਕਾਫੀ ਰੁਝਾਨ ਦੇਖਣ ਨੂੰ ਮਿਲ ਰਿਹਾ ਵਾ, ਰਲਮਾ ਮਿਲਮਾ, ਕੀ ਕੁਝ ਕਹਿਣਾ ਲੋਕਾਂ ਦਾ। ਤੇ ਮਾਤਾ ਜੀ ਬੈਠੇ, ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਤੇ ਹੋਰ ਮਾਤਾ ਜੀ ਖੜੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਇਲੈਕਸ਼ਨ ਆ ਰਿਹਾ, ਕੌਣ ਜਿੱਤ ਸਕਦਾ, sheetal angural ਜਾਂ mohinder bhagat? ਕੌਣ ਜਿੱਤ ਸਕਦਾ ਇਸ ਵਾਰੀ?
ਭਾਜੀ, ਕੁਛ ਨਹੀਂ ਕਹਿ ਸਕਦੇ, ਜਿੱਤੇਗਾ ਕੌਣ।
ਹੋਰ ਪਾਪਾ ਜੀ ਬੈਠੇ ਇੱਧਰ। ਸਤਿ ਸ਼੍ਰੀ ਅਕਾਲ ਜੀ। ਹੋਰ ਭਾਈ ਹੁਣੀ ਬੈਠੇ ਆ, ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਇਲੈਕਸ਼ਨ ਆ ਰਿਹਾ, ਕੌਣ ਜਿੱਤ ਸਕਦਾ, mohinder bhagat ਜਾਂ mohinder bhagat.
mohinder bhagat.
ਕਿਵੇਂ ਦੇਖਦੇ ਹੋ, ਵਧੀਆ ਕੰਮ ਕੀਤਾ?
ਯੈਸ।
sheetal angural ਨੂੰ ਕਿਵੇਂ ਦੇਖਦੇ ਹੋ?
I don't know brother, ਮੈਂ ਇੱਥੇ ਦਾ ਰਹਿਣ ਵਾਲਾ ਨਹੀਂਗਾ।
ਤੇ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਇਲੈਕਸ਼ਨ ਆ ਰਿਹਾ, ਕੌਣ ਜਿੱਤ ਸਕਦਾ ਵਾ?
ਬੀਜੇਪੀ।
ਬੀਜੇਪੀ।
ਹਾਂਜੀ।
sheetal angural ਨੂੰ ਕਿਵੇਂ ਦੇਖਦੇ ਹੋ, ਵਧੀਆ ਕੰਮ ਕੀਤੇ?
ਵਧੀਆ ਵਧੀਆ।
ਕਿਵੇਂ ਦੇਖਦੇ ਹੋ, mohinder bhagat ਜਿੱਤ ਸਕਦੇ?
ਨਹੀਂ ਜੀ, sheetal angural.
ਪਹਿਲਾਂ ਬੀਜੇਪੀ ਜੁਆਇਨ ਕਰ ਲਈ ਉਹਨਾਂ ਨੇ ਆਮ ਆਦਮੀ ਛੱਡ ਕੇ, ਕਿਵੇਂ ਦੇਖਦੇ ਹੋ ਕਿ ਇਸ ਟਾਈਮ ਕੱਢ ਜੂਗੇ ਸੀਟ?
ਹਾਂ, ਕੱਢ ਜਾਣਗੇ।
ਦੋ ਢਾਈ ਸਾਲ ਵਧੀਆ ਕੰਮ ਕੀਤੇ ਉਹਨਾਂ ਨੇ।
ਵਧੀਆ ਕੰਮ ਹੈ ਜੀ, ਨੌਜਵਾਨ ਹੈਗੇ ਆ, ਵਧੀਆ, ਸਾਰਿਆਂ ਨਾਲ ਪਿਆਰ ਹੈਗਾ, ਵਧੀਆ ਕੰਮ ਕਰਦੇ ਆ ਜੀ।